ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਹਾਂਜੀ, ਅੱਜ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ। ਤੇ ਪਹਿਲਾਂ ਤੇ ਸਭ ਤੋਂ ਪਹਿਲਾਂ ਆਪਾਂ ਕਰ ਲਈਏ ਆਪਣਾ ਘਰ ਦਾ ਕੰਮ। ਕੰਮ ਕਰਕੇ ਤੇ 11-12 ਵਜੇ ਜਾਣੇ ਆ, ਫਿਰ ਆਪਾਂ ਜਾਵਾਂਗੇ ਤੇ ਫਿਰ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਪਲੀਜ਼ ਮੇਰੇ ਵਲੌਗ ਨਾਲ ਜੁੜੇ ਰਹੋ। ਜੀ ਆਪਾਂ ਹੋ ਗਏ ਤਿਆਰ, ਮੰਮਾ ਵੀ ਹੋ ਗਏ ਤਿਆਰ ਤੇ ਗੁੰਨ ਵੀ ਹੋ ਗਿਆ ਤਿਆਰ।
ਮੈਂ ਵੀ ਜੁੱਤੀ ਪਾ ਲਾਂ।
ਹੁਣ ਆਪਾਂ ਚੱਲੇ ਆ ਬਾਬਾ ਜੀ ਦੇ। ਹਾਂਜੀ,
ਬਾਏ। ਹੈਲੋ।
ਵੀ ਹੋ ਗਿਆ ਤਿਆਰ।
ਮੰਮੀ ਹੋਇਆ ਤਿਆਰ।
ਮੰਮਾ ਵੀ ਹੋ ਗਏ ਤਿਆਰ। ਹੁਣ ਆਪਾਂ ਜਾਵਾਂਗੇ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ।
ਕੋਈ ਨਾ ਕਿਸੇ ਜਿਹਾ ਉਪਾਇਆ, ਇੱਕ ਵਰਗਾ ਦੂਜਾ ਨਿਰੰਕਾਰ ਨੇ ਪੈਦਾ ਹੀ ਨਹੀਂ ਕੀਤਾ। ਇੱਕ ਧਰੂ ਫਿਰੇ ਪ੍ਰਛੰਨਾ, ਕੋਈ ਨਾ ਕਿਸੇ ਜਿਹਾ। ਤੇ ਰੱਬ ਨੇ ਕਿਉਂਕਿ ਜੀਵ ਨੂੰ ਪੈਦਾ ਕੀਤਾ। ਹੁਣ ਜੇ ਕਹਿ ਲਈਏ ਮਾਂ ਪਾਲਣਾ ਕਰਦੀ ਹੈ, ਸਿੰਘ ਕੇ ਡੱਕ
ਹਾਂਜੀ, ਮਜ਼ਾ ਆ ਗਿਆ।
ਪੁੱਤ ਦੇਣਾ ਭੈਣਾਂ ਨੂੰ ਤੂੰ ਵੀਰ ਹੈ, ਕਈਆਂ ਦੀ ਤੂੰ ਬਾਬਾ ਖੋਲ ਦੇਣਾ ਤਕਦੀਰ ਹੈ।
ਲੰਗਰ ਤਿਆਰ ਕਰਕੇ ਕੱਲਾ ਵਰਤਾਉਂਦੇ ਨਹੀਂ, ਇਹ ਸੰਗਤਾਂ ਦੇ ਜੂਠੇ ਭਾਂਡੇ ਵੀ ਮਾਂਜਦੇ ਆ। ਸ਼ੁਰੂ ਹੋਏ ਤੇ ਗਿਆ। ਚਰਨਾਂ ਵਿੱਚ ਧਰ ਦਿੰਦਾ।
ਹਜ਼ੂਰ ਸਤਿਗੁਰ ਸੱਚੇ ਪਾਤਸ਼ਾਹ।
ਕੌਫੀ ਵਾਹਿਗੁਰੂ ਜੀ, ਕੌਫੀ ਵਾਹਿਗੁਰੂ ਜੀ।
ਭਾਈ ਮੰਝ, ਤੂੰ ਜਹਾਜ਼ ਬਣ ਗਿਆ ਏਂ ਤੇ ਜਿਹੜਾ ਵੀ ਤੇਰੇ ਜੀਵਨ ਤੋਂ ਸੇਧ ਲਏਗਾ, ਉਹ ਭਾਗ। ਗੁਜਰਾਤੀ ਤਿੰਨ ਲੜਕੀਆਂ ਨੌਜਵਾਨ, ਉਹ ਆ ਕੇ ਬਹਿ ਗਈਆਂ। ਜਦੋਂ ਬਹਿ ਗਈਆਂ ਤੇ ਬੜੀਆਂ ਖੁਸ਼ ਉਹਨਾਂ ਦੇ ਚਿਹਰੇ ਤੇ, ਕਿਉਂਕਿ ਇੰਜ ਲੱਗਦਾ ਜਿਵੇਂ ਖੁਸ਼ੀ ਹੈ। ਉਹ ਕੀਰਤਨ ਅਸੀਂ ਕਰਦੇ ਰਹੇ, ਉਹ ਸੁਣਦੀਆਂ ਰਹੀਆਂ। ਅਸੀਂ ਸੋਚਿਆ ਕਿ ਇਹਨਾਂ ਕੁੜੀਆਂ ਨੂੰ ਗੁਰਬਾਣੀ ਦੀ ਸਮਝ ਹੋਏਗੀ। ਤੇ ਜਿਹੜੇ ਉੱਥੋਂ ਦੇ ਸੇਵਾਦਾਰ ਸੀ, ਉਹਨਾਂ ਨੂੰ ਕਹਿਣ ਲੱਗੇ, ਇਹਨਾਂ ਬੇਟੀਆਂ ਨੂੰ ਪੁੱਛੀਏ। ਜਦੋਂ ਪੁੱਛਿਆ ਤੇ ਉਹ ਗੁਜਰਾਤੀ ਜਾਣਦੀਆਂ ਸੀ, ਪੰਜਾਬੀ ਬਾਰੇ ਉਹਨਾਂ ਨੂੰ ਗਿਆਨ ਨਹੀਂ ਸੀ। ਉਹਨਾਂ ਅੱਗੋਂ ਜਵਾਬ ਦਿੱਤਾ ਤੇ ਗੱਲ ਪੱਕ ਵਿੱਚ ਆਈ, ਕਹਿੰਦੇ ਸਾਨੂੰ ਗੁਜਰਾਤੀ ਨਹੀਂ ਸੀ ਆਉਂਦੀ, ਉਹਨਾਂ ਨੂੰ ਪੰਜਾਬੀ ਨਹੀਂ ਸੀ ਆਉਂਦੀ। ਤੇ ਜਿਹੜਾ ਸੇਵਾਦਾਰ ਸੀ ਗੁਰਦੁਆਰੇ ਵਾਲਾ, ਕਹਿਣ ਲੱਗਾ, ਭਾਈ ਸਾਹਿਬ, ਇਹ ਤੁਹਾਨੂੰ ਨਹੀਂ ਸਮਝ ਲੱਗਣੀ ਗੁਜਰਾਤੀ ਦੀ, ਮੈਂ ਤੁਹਾਨੂੰ ਦੱਸਦਾ ਕੀ ਕਹਿੰਦੀ ਹੈ। ਉਹਨਾਂ ਸਵਾਲ ਕੀਤਾ ਕਿ ਭੈਣੋ, ਤੁਸੀਂ ਗੁਰਬਾਣੀ ਸੁਣੀ ਹੈ, ਤੁਹਾਨੂੰ ਸਮਝ ਹੈ? ਕਹਿਣ ਲੱਗੀਆਂ, ਨਹੀਂ, ਸਾਨੂੰ ਗੁਰਬਾਣੀ ਦੀ ਕੋਈ ਸਮਝ ਨਹੀਂ। ਉਹ ਦੂਜਾ ਸਵਾਲ ਕਰਦੇ ਆ ਕਿ ਤੁਸੀਂ ਇੰਨੀਆਂ ਖੁਸ਼ ਕਿਉਂ? ਕਹਿੰਦੀਆਂ, ਸਾਨੂੰ ਪਤਾ ਲੱਗਾ ਦੁਨੀਆ ਵਿੱਚ ਐਸਾ ਵੀ ਦਰ ਹੈ ਜਿੱਥੇ ਗਰੀਬਾਂ ਨੂੰ ਨਵਾਜਿਆ ਜਾਂਦਾ ਹੈ। ਅਸੀਂ ਅਮੀਰਾਂ ਦੇ ਘਰ ਵਿੱਚ ਕੰਮਕਾਰ ਕਰਦੀਆਂ, ਅਸੀਂ ਤਿੰਨੇ ਭੈਣਾਂ ਅਮੀਰਾਂ ਦੇ ਘਰ ਜਾ ਕੇ ਕੰਮ ਕਰਦੀਆਂ, ਉਹਨਾਂ ਦੇ ਘਰਾਂ ਦਾ। ਤੇ ਪਰਿਵਾਰ ਸਿੱਖੀ ਨਾਲ ਜੁੜਿਆ। ਮਾਝੇ ਦੀ ਧਰਤੀ ਵਿੱਚ ਸਿੱਖੀ ਕੁੱਟ-ਕੁੱਟ ਕੇ ਭਰੀ। ਅੱਜ ਵੀ ਬੜੇ ਮਹਾਨ ਯੋਧੇ ਮਾਝੇ ਦੀ ਧਰਤੀ ਤੇ ਹੈ, ਪਰ ਜ਼ਿਆਦਾਤਰ ਇੱਥੇ ਵਹਿਮਾਂ ਭਰਮਾਂ ਦਾ ਬੋਲਬਾਲਾ ਤਾਂ ਕਿ ਜੇ ਮਾਝੇ ਦੀ ਧਰਤੀ ਕਮਜ਼ੋਰ ਹੋ ਜਾਵੇ ਤੇ ਸਿੱਖੀ ਕਮਜ਼ੋਰ ਹੋ ਸਕਦੀ ਹੈ। ਕਿਉਂਕਿ ਜਿੰਨਾ ਵੀ ਯੋਗਦਾਨ ਹੈ ਨਾ, ਜਦੋਂ ਦਿੱਲੀ ਨੂੰ ਫਤਿਹ ਕਰਨ ਵਾਲੇ ਇਸ ਜਗ੍ਹਾ 'ਚ ਪੈਦਾ ਹੋਏ, 12 ਮਿਸ਼ਨਾਂ ਦੇ ਵਿੱਚ ਕਿਉਂਕਿ ਨੁਮਾਇੰਦਗੀ ਕਰਨ ਵਾਲੇ ਨਵਾਬ ਕਪੂਰ ਸਿੰਘ, ਪੰਜਵੜ ਪਿੰਡ ਦੇ ਵਿੱਚ ਹਰੀ ਸਿੰਘ, ਕਿਉਂਕਿ ਜਿਹੜੇ ਭੰਗੀ ਮਿਸਲਾਂ ਦੇ ਸਰਦਾਰ ਪੈਦਾ ਹੋਏ। ਹੁਣ ਹਰ ਪਿੰਡ ਵਿੱਚ ਕੋਈ ਨਾ ਕੋਈ ਮਹਾਨ ਯੋਧਾ, ਤੇ ਤੁਹਾਡੇ ਲਾਗੇ ਰਟੌਲ ਪਿੰਡ ਹੈ, ਇੱਥੋਂ ਦੇ ਮਹਾਨ ਯੋਧੇ ਭਾਈ ਮਹਾਂ ਸਿੰਘ, ਤੇ ਛੀਨਾ ਪਿੰਡ ਬਾਬਾ ਬਿਧੀ ਚੰਦ, ਕਿੰਨੇ ਗੁਰੂ ਕੇ ਸਿੱਖਾਂ ਦੇ ਨਾਂ ਲਈਏ ਕਿ ਮਾਝੇ ਦੀ ਧਰਤੀ ਤੇ ਮਹਾਨ ਜਰਨੈਲ ਪੈਦਾ ਹੋਏ। ਹੁਣ ਇਹ ਭਾਈ ਭਗਤੂ ਦੇ ਘਰ ਵਿੱਚ ਪੁੱਤਰ ਪੈਦਾ ਹੋਇਆ, ਜਿਹਦਾ ਨਾਂ ਰੱਖਿਆ ਦੀਪਾ, ਤੇ ਪਰਿਵਾਰ ਸਿੱਖੀ ਨਾਲ ਜੁੜਿਆ ਸੀ। ਕਹਿਣ ਲੱਗੇ, ਆਪਣੇ ਬੱਚੇ ਨੂੰ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਣਾ ਹੈ। ਹੁਣ ਅਜੇ ਦੀਪਾ ਜਵਾਨੀ ਵਿੱਚ ਪੈਰ ਧਰਦਾ ਹੈ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗਏ, ਤੇ ਜਦੋਂ ਵੇਖਿਆ ਬੱਚਾ ਹੁਣ ਆ ਰਿਹਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੇ ਭਾਈ ਭਗਤੂ ਨੂੰ ਪੁੱਛਦੇ ਕਿ ਇਹਦਾ ਨਾਂ ਕੀ ਹੈ? ਕਹਿਣ ਲੱਗੇ, ਇਹਦਾ ਨਾਂ ਰੱਖਿਆ ਦੀਪਾ। ਕਹਿਣ ਲੱਗੇ, ਭਾਈ ਭਗਤੂ, ਇਹਦਾ ਕੱਲਾ ਨਾਂ ਦੀਪਾ ਨਹੀਂ, ਇਹ ਸਾਰੀ ਦੁਨੀਆ ਵਿੱਚ ਤੇਰਾ ਨਾਂ ਰੋਸ਼ਨ ਕਰੇਗਾ। ਦੀਪੇ ਦਾ ਅਰਥ ਹੁੰਦਾ ਹੈ ਕਿ ਚਾਨਣ ਕਰਨ ਵਾਲਾ।
ਵੀਰ ਜੀ, ਵੀਰ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਆ ਗਏ ਸੀ ਘਰੇ ਵਾਪਸ ਗੰਨੂ ਨੂੰ ਖਿਡੌਣੇ ਦਵਾ ਕੇ। ਤੇ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।